ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਪਾਪੀ ਵਿਅਕਤੀ ਦਾ ਬੁਰਾ ਸਮਾਂ ਕਦੋਂ ਸ਼ੁਰੂ ਹੁੰਦਾ ਹੈ। ਵੈਸੇ ਤਾਂ ਅਸੀਂ ਵੀ ਹਰ ਰੋਜ਼ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਪਾਪ ਕਰਦੇ ਹੀ ਰਹਿੰਦੇ ਹਾਂ, ਪਰ ਕੁਝ ਲੋਕ ਅਜਿਹੇ ਹੁੰਦੇ ਨੇ ਜੋ ਜਾਣ ਬੁੱਝ ਕੇ ਪਾਪ ਕਰਦੇ ਨੇ ਅਤੇ ਉਹਨਾਂ ਦਾ ਸਾਰਾ ਪਰਿਵਾਰ ਹੀ ਪਾਪ ਦੀ ਕਮਾਈ ਨਾਲ ਪਲ ਰਿਹਾ ਹੁੰਦਾ ਹੈ, ਪਰ ਫਿਰ ਵੀ ਉਹ ਆਪਣੇ ਆਪ ਨੂੰ ਬਹੁਤ ਸੁਖੀ ਮਹਿਸੂਸ ਕਰਦੇ ਨੇ। ਉਹਨਾਂ ਲੋਕਾਂ ਕੋਲ ਧਨ ਦੌਲਤ ਦੀ ਵੀ ਕੋਈ ਕਮੀ ਨਹੀਂ ਹੁੰਦੀ। ਉਹ ਲੋਕ ਦਿਨ ਰਾਤ ਤਿਆਰੀਆਂ ਵਿੱਚ ਡੁੱਬੇ ਰਹਿੰਦੇ ਨੇ। ਉਧਰ ਉਹਨਾਂ ਨੂੰ ਵੇਖਣ ਵਾਲੇ ਇਹ ਸੋਚਦੇ ਨੇ ਕਿ ਇਹ ਵਿਅਕਤੀ ਪਾਪ ਕਰਨ ਤੋਂ ਬਾਅਦ ਵੀ ਕਿੰਨਾ ਸੁਖੀ ਹੈ। ਵੈਸੇ ਤਾਂ ਲੋਕ ਕਹਿੰਦੇ ਨੇ ਕਿ ਪਾਪ ਦਾ ਫਲ ਹਮੇਸ਼ਾ ਬੁਰਾ ਹੁੰਦਾ ਹੈ, ਪਰ ਇਸ ਦਾ ਤਾਂ ਕਦੇ ਬੁਰਾ ਹੁੰਦਾ ਹੀ ਨਹੀਂ। ਇਹ ਤਾਂ ਦਿਨੋਂ ਦਿਨ ਪਾਪ ਕਰਨ ਤੋਂ ਬਾਅਦ ਵੀ ਤਰੱਕੀ ਕਰਦਾ ਜਾ ਰਿਹਾ ਹੈ। ਰੱਬ ਅਜਿਹੇ ਪਾਪੀਆਂ ਨੂੰ ਸੁਖੀ ਕਿਉਂ ਰੱਖਦਾ ਹੈ? ਜੇ ਤੁਸੀਂ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਜਾਣਨਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣੋ। ਆਓ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਜੇਕਰ ਤੁਸੀਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਇੱਕ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਦੋ ਧਨੀ ਵਿਅਕਤੀ ਰਹਿੰਦੇ ਸੀ। ਇੱਕ ਵਿਅਕਤੀ ਦੀ ਪਰਚੂਨ ਦੀ ਦੁਕਾਨ ਸੀ ਅਤੇ ਦੂਜੇ ਵਿਅਕਤੀ ਦੀ ਹਲਵਾਈ ਦੀ। ਦੋਹਾਂ ਵਿਅਕਤੀਆਂ ਦੀਆਂ ਦੁਕਾਨਾਂ ਬਿਲਕੁਲ ਆਹਮੋ ਸਾਹਮਣੇ ਸਨ। ਉਹ ਦੋਹੇ ਵਿਅਕਤੀਆਂ ਵਿੱਚੋਂ ਇੱਕ ਵਿਅਕਤੀ ਤਾਂ ਬਹੁਤ ਇਮਾਨਦਾਰੀ ਨਾਲ ਆਪਣਾ ਕੰਮ ਕਰਦਾ ਸੀ, ਪਰ ਦੂਜਾ ਵਿਅਕਤੀ ਜੋ ਹਲਵਾਈ ਸੀ, ਉਹ ਆਪਣੀਆਂ ਮਿਠਾਈਆਂ ਵਿੱਚ ਹਮੇਸ਼ਾ ਮਿਲਾਵਟ ਕਰਦਾ ਰਹਿੰਦਾ। ਕਦੇ ਉਹ ਦੁੱਧ ਵਿੱਚ ਪਾਣੀ ਪਾ ਕੇ ਵੇਚਦਾ ਅਤੇ ਕਦੇ ਲੋਕਾਂ ਨੂੰ ਸਮਾਨ ਘੱਟ ਤੋਲ ਕੇ ਦਿੰਦਾ। ਕੁਝ ਦਿਨਾਂ ਦੇ ਅੰਦਰ ਹੀ ਉਹ ਹਲਵਾਈ ਬਹੁਤ ਧਨਵਾਨ ਹੋ ਗਿਆ ਅਤੇ ਜੋ ਇਮਾਨਦਾਰ ਵਿਅਕਤੀ ਸੀ ਉਹ ਗਰੀਬ ਹੁੰਦਾ ਗਿਆ। ਉਹ ਇਹ ਸਭ ਵੇਖ ਕੇ ਬਹੁਤ ਪਰੇਸ਼ਾਨ ਸੀ। ਇਸ ਲਈ ਉਹ ਗਰੀਬ ਵਿਅਕਤੀ ਹਮੇਸ਼ਾ ਪੰਡਤਾਂ ਕੋਲ ਜਾਂਦਾ ਰਹਿੰਦਾ ਅਤੇ ਉਹਨਾਂ ਨੂੰ ਇਹ ਸਵਾਲ ਕਰਦਾ ਸੀ ਕਿ ਧਨ ਕਿਵੇਂ ਪ੍ਰਾਪਤ ਹੋ ਸਕਦਾ ਹੈ। ਸਾਰੇ ਉਸ ਨੂੰ ਇੱਕੋ ਜਵਾਬ ਦਿੰਦੇ ਕਿ ਧਨ ਧਰਮ ਅਤੇ ਇਮਾਨਦਾਰੀ ਨਾਲ ਪ੍ਰਾਪਤ ਹੁੰਦਾ ਹੈ। ਹੁਣ ਉਹ ਵਿਅਕਤੀ ਉਹਨਾਂ ਦੀਆਂ ਗੱਲਾਂ ਸੁਣ ਕੇ ਬਹੁਤ ਹੈਰਾਨ ਹੁੰਦਾ। ਉਹ ਹਮੇਸ਼ਾ ਸੋਚਦਾ ਕਿ ਜੇ ਧਰਮ ਅਤੇ ਇਮਾਨਦਾਰੀ ਨਾਲ ਹੀ ਧਨ ਕਮਾਇਆ ਜਾਂਦਾ ਹੈ ਤਾਂ ਉਸ ਦਾ ਗੁਆਂਢੀ ਬੇਈਮਾਨੀ ਅਤੇ ਅਧਰਮ ਦਾ ਕੰਮ ਕਰਕੇ ਕਿਵੇਂ ਮਾਲਦਾਰ ਹੁੰਦਾ ਜਾ ਰਿਹਾ ਹੈ। ਇੱਕ ਵਾਰ ਉਸਦੇ ਸ਼ਹਿਰ ਵਿੱਚ ਬਹੁਤ ਵੱਡੇ ਮਹਾਤਮਾ ਆਏ। ਜਦੋਂ ਉਸ ਇਮਾਨਦਾਰ ਵਿਅਕਤੀ ਨੂੰ ਉਸ ਮਹਾਤਮਾ ਬਾਰੇ ਪਤਾ ਲੱਗਾ ਤਾਂ ਉਹ ਉਹਨਾਂ ਨੂੰ ਮਿਲਣ ਲਈ ਗਿਆ। ਉਸਨੇ ਮਹਾਤਮਾ ਨੂੰ ਮੱਥਾ ਟੇਕਿਆ ਅਤੇ ਉਹਨਾਂ ਤੋਂ ਵੀ ਇਹੀ ਸਵਾਲ ਕੀਤਾ ਕਿ ਜੇ ਧਰਮ ਅਤੇ ਇਮਾਨਦਾਰੀ ਨਾਲ ਹੀ ਧਨ ਹੁੰਦਾ ਹੈ ਤਾਂ ਅਧਰਮ ਅਤੇ ਬੇਈਮਾਨੀ ਕਰਨ ਵਾਲੇ ਜ਼ਿਆਦਾ ਮਾਲਦਾਰ ਕਿਉਂ ਹੁੰਦੇ ਨੇ? ਸਮਾਜ ਵਿੱਚ ਉਹਨਾਂ ਦਾ ਹੀ ਨਾਮ ਕਿਉਂ ਹੁੰਦਾ ਹੈ? ਉਸ ਦਾ ਸਵਾਲ ਸੁਣ ਕੇ ਮਹਾਤਮਾ ਚੁੱਪ ਹੋ ਗਏ। ਮਹਾਤਮਾ ਨੇ ਕੋਈ ਜਵਾਬ ਨਾ ਦਿੱਤਾ। ਮਹਾਤਮਾ ਜੀ ਕੁਝ ਦਿਨ ਲਈ ਉਸੇ ਸ਼ਹਿਰ ਵਿੱਚ ਰੁਕ ਗਏ। ਇੱਕ ਦਿਨ ਮਹਾਤਮਾ ਨੇ ਉਸ ਇਮਾਨਦਾਰ ਵਿਅਕਤੀ ਨੂੰ ਆਪਣੇ ਕੋਲ ਬੁਲਾਇਆ ਅਤੇ ਕਹਿਣ ਲੱਗੇ, ਅੱਜ ਤੂੰ ਮੇਰੇ ਨਾਲ ਗੰਗਾ ਇਸ਼ਨਾਨ ਕਰਨ ਚੱਲ।
ਮਹਾਤਮਾ ਜੀ ਦੀ ਗੱਲ ਸੁਣ ਕੇ ਉਹ ਇਮਾਨਦਾਰ ਵਿਅਕਤੀ ਉਹਨਾਂ ਨਾਲ ਚੱਲ ਪਿਆ। ਉੱਥੇ ਪਹੁੰਚ ਕੇ ਮਹਾਤਮਾ ਜੀ ਨੇ ਇੱਕ ਆਦਮੀ ਤੋਂ ਬਹੁਤ ਡੂੰਘਾ ਖੱਡਾ ਖੁਦਵਾਇਆ ਅਤੇ ਉਸ ਇਮਾਨਦਾਰ ਵਿਅਕਤੀ ਨੂੰ ਉਸ ਖੱਡੇ ਵਿੱਚ ਖੜ੍ਹਾ ਕਰ ਦਿੱਤਾ। ਉਸ ਤੋਂ ਬਾਅਦ ਮਹਾਤਮਾ ਜੀ ਨੇ ਉੱਥੇ ਖੜ੍ਹੇ ਲੋਕਾਂ ਨੂੰ ਉਸ ਖੱਡੇ ਵਿੱਚ ਪਾਣੀ ਪਾਉਣ ਲਈ ਕਿਹਾ। ਬਹੁਤ ਸਾਰੇ ਲੋਕ ਘੜਿਆਂ ਵਿੱਚ ਪਾਣੀ ਭਰ-ਭਰ ਕੇ ਖੱਡੇ ਵਿੱਚ ਪਾਉਣ ਲੱਗ ਗਏ। ਬਹੁਤ ਸਾਰਾ ਪਾਣੀ ਖੱਡੇ ਵਿੱਚ ਪਾਉਣ ਤੋਂ ਬਾਅਦ ਪਾਣੀ ਉਸ ਵਿਅਕਤੀ ਦੀ ਗਰਦਨ ਤੱਕ ਆ ਗਿਆ। ਇਮਾਨਦਾਰ ਵਿਅਕਤੀ ਇਹ ਵੇਖ ਕੇ ਡਰ ਗਿਆ। ਉਸਨੇ ਮਹਾਤਮਾ ਨੂੰ ਕਿਹਾ, ਮਹਾਤਮਾ ਜੀ, ਹੁਣ ਜੇ ਤੁਸੀਂ ਇਸ ਖੱਡੇ ਵਿੱਚ ਦੋ ਚਾਰ ਮਟਕੇ ਪਾਣੀ ਹੋਰ ਪਵਾ ਦਿੱਤਾ ਤਾਂ ਮੈਂ ਡੁੱਬ ਕੇ ਮਰ ਜਾਵਾਂਗਾ। ਮਹਾਤਮਾ ਨੇ ਕਿਹਾ, ਜਦੋਂ ਇੰਨੇ ਸਾਰੇ ਪਾਣੀ ਦੇ ਮਟਕੇ ਪਾਉਣ ਤੋਂ ਬਾਅਦ ਤੂੰ ਨਹੀਂ ਮਰਿਆ ਤਾਂ ਹੁਣ ਦੋ ਚਾਰ ਪਾਣੀ ਦੇ ਮਟਕੇ ਹੋਰ ਪਵਾਉਣ ਨਾਲ ਤੂੰ ਕਿਵੇਂ ਮਰ ਜਾਏਂਗਾ? ਮਹਾਤਮਾ ਨੇ ਕਿਹਾ, ਤੂੰ ਬਿਲਕੁਲ ਚਿੰਤਾ ਨਾ ਕਰ, ਇਹ ਸਭ ਕੁਝ ਮੈਂ ਤੇਰੇ ਸਵਾਲ ਦਾ ਜਵਾਬ ਦੇਣ ਲਈ ਹੀ ਕੀਤਾ ਹੈ। ਇਸ ਪਾਣੀ ਵਾਂਗ ਪਾਪ ਜਦੋਂ ਤੱਕ ਇਨਸਾਨ ਦੀ ਗਰਦਨ ਤੱਕ ਰਹਿੰਦਾ ਹੈ ਤਦ ਤੱਕ ਪਤਾ ਨਹੀਂ ਚੱਲਦਾ, ਪਰ ਜਦੋਂ ਅੱਗੇ ਵੱਧ ਜਾਂਦਾ ਹੈ ਤਾਂ ਪਾਪੀ ਵਿਅਕਤੀ ਦਾ ਦਮ ਘੁੱਟਣ ਲੱਗਦਾ ਹੈ। ਤਦ ਉਸ ਪਾਪੀ ਨੂੰ ਆਪਣੇ ਪਾਪ ਦਾ ਬੁਰਾ ਨਤੀਜਾ ਪ੍ਰਾਪਤ ਹੁੰਦਾ ਹੈ। ਇਸੇ ਤਰ੍ਹਾਂ ਜਦੋਂ ਬੇਈਮਾਨੀ ਨਾਲ ਕਮਾਈ ਹੋਈ ਧਨ ਜਾਂ ਦੌਲਤ ਅੱਗ ਲੱਗਣ ਨਾਲ ਸੁਆਹ ਹੋ ਜਾਂਦੀ ਹੈ, ਜਾਂ ਚੋਰ ਡਾਕੂ ਚੋਰੀ ਕਰ ਲੈ ਜਾਂਦੇ ਨੇ, ਤੇ ਜਾਂ ਫਿਰ ਕਿਸੇ ਬਿਮਾਰੀ ਜਾਂ ਮੁਕੱਦਮੇਬਾਜ਼ੀ ਵਿੱਚ ਖਤਮ ਹੋ ਜਾਂਦੀ ਹੈ, ਤਾਂ ਪਾਪੀ ਵਿਅਕਤੀ ਨੂੰ ਉਸ ਦੇ ਬੁਰੇ ਨਤੀਜੇ ਦਾ ਪਤਾ ਚੱਲਦਾ ਹੈ। ਉਸ ਤੋਂ ਬਾਅਦ ਉਹ ਪਾਪੀ ਵਿਅਕਤੀ ਰੋਂਦਾ ਏ, ਚੀਕਦਾ ਏ, ਪਰ ਤਦ ਉਹ ਕੁਝ ਨਹੀਂ ਕਰ ਸਕਦਾ, ਕਿਉਂਕਿ ਬੇਈਮਾਨੀ ਅਤੇ ਪਾਪ ਨਾਲ ਕੀਤੀ ਹੋਈ ਕਮਾਈ ਦਾ ਹਿਸਾਬ ਉਸ ਨੂੰ ਦੇਣਾ ਹੀ ਪੈਂਦਾ ਹੈ। ਅਸਲ ਵਿੱਚ ਧਰਮ ਅਤੇ ਇਮਾਨਦਾਰੀ ਨਾਲ ਕਮਾਇਆ ਹੋਇਆ ਧਨ ਹੀ ਇਨਸਾਨ ਕੋਲ ਰਹਿੰਦਾ ਹੈ। ਇਮਾਨਦਾਰੀ ਨਾਲ ਕਮਾਇਆ ਹੋਇਆ ਧਨ ਭਾਵੇਂ ਘੱਟ ਹੋਵੇ, ਪਰ ਫਿਰ ਵੀ ਉਸ ਵਿੱਚ ਬਰਕਤ ਬਹੁਤ ਹੁੰਦੀ ਹੈ। ਪਾਪ ਦੀ ਸਜ਼ਾ ਮਿਲਣ ਵਿੱਚ ਉਨੀ ਹੀ ਦੇਰ ਸਮਝਣੀ ਚਾਹੀਦੀ ਹੈ ਜਿੰਨੀ ਸ਼੍ਰੀ ਕ੍ਰਿਸ਼ਨ ਨੇ ਸ਼ਿਸ਼ੂਪਾਲ ਨੂੰ ਮਾਰਨ ਤੋਂ ਪਹਿਲਾਂ ਕੀਤੀ ਸੀ। ਸ਼ਿਸ਼ੂਪਾਲ ਜਦੋਂ ਵਾਰ-ਵਾਰ ਸ਼੍ਰੀ ਕ੍ਰਿਸ਼ਨ ਨੂੰ ਗਾਲਾਂ ਕੱਢ ਰਿਹਾ ਸੀ ਤਾਂ ਸ਼੍ਰੀ ਕ੍ਰਿਸ਼ਨ ਬਿਲਕੁਲ ਚੁੱਪ ਖੜੇ ਰਹੇ। ਤਦ ਸਾਰੇ ਲੋਕ ਇਹੀ ਸਮਝ ਰਹੇ ਸੀ ਕਿ ਸ਼ਿਸ਼ੂਪਾਲ ਦਾ ਸ਼੍ਰੀ ਕ੍ਰਿਸ਼ਨ ਕੁਝ ਨਹੀਂ ਕਰ ਸਕਦੇ। ਠੀਕ ਉਸੇ ਤਰ੍ਹਾਂ ਪਾਪ ਅਤੇ ਅਧਰਮ ਕਰਨ ਵਾਲਾ ਵਿਅਕਤੀ ਜਦੋਂ ਸੁਖੀ ਅਤੇ ਧਨੀ ਹੁੰਦਾ ਜਾਂਦਾ ਹੈ ਤਾਂ ਸਾਰਿਆਂ ਨੂੰ ਇਹੀ ਲੱਗਦਾ ਹੈ ਕਿ ਉਹ ਅਧਰਮ ਕਰਕੇ ਵੀ ਫਲ ਰਿਹਾ ਹੈ, ਪਰ ਰੱਬ ਇਸ ਨੂੰ ਕਦੋਂ ਸਜ਼ਾ ਦੇਵੇਗਾ? ਕਹਿੰਦੇ ਨੇ, ਬੁਰੇ ਦਾ ਨਤੀਜਾ ਹਮੇਸ਼ਾ ਬੁਰਾ ਹੀ ਹੁੰਦਾ ਹੈ। ਸਜ਼ਾ ਵਿੱਚ ਥੋੜ੍ਹੀ ਦੇਰ ਹੋ ਸਕਦੀ ਹੈ, ਪਰ ਸਜ਼ਾ ਮਿਲਦੀ ਜ਼ਰੂਰ ਹੈ। ਪਾਪ ਦਾ ਘੜਾ ਜਦੋਂ ਭਰ ਜਾਂਦਾ ਏ ਤਾਂ ਉਹ ਇੱਕ ਦਿਨ ਇਸ ਤਰ੍ਹਾਂ ਫੁੱਟਦਾ ਹੈ ਕਿ ਉਸ ਦੇ ਪਰਿਵਾਰ ਵਿੱਚ ਕੁਝ ਵੀ ਨਹੀਂ ਬਚਦਾ, ਸਭ ਕੁਝ ਤਬਾਹ ਹੋ ਜਾਂਦਾ ਹੈ। ਅੱਤਿਆਚਾਰੀ ਬਾਰੇ ਕਿਹਾ ਗਿਆ ਕਿ ਜੋ ਵਿਅਕਤੀ ਦੋਸ਼ੀ ਹੋਣ ਦੇ ਬਾਵਜੂਦ ਨਿਰਦੋਸ਼ ਲੋਕਾਂ ਨੂੰ ਪਰੇਸ਼ਾਨ ਕਰਦਾ ਹੈ, ਉਸ ਦੀ ਮੌਤ ਬਹੁਤ ਦੁਖਦਾਈ ਹੁੰਦੀ ਹੈ। ਇਮਾਨਦਾਰੀ ਨਾਲ ਕਮਾਇਆ ਧਨ ਹਮੇਸ਼ਾ ਸੁਖਦਾਈ ਹੁੰਦਾ ਹੈ ਅਤੇ ਪਾਪ ਨਾਲ ਕਮਾਇਆ ਗਿਆ ਧਨ ਹਮੇਸ਼ਾ ਵਿਅਰਥ ਜਾਂਦਾ ਹੈ। ਪਾਪ ਨਾਲ ਕਮਾਏ ਧਨ ਨਾਲ ਤੁਸੀਂ ਕਦੇ ਪੁੰਨ ਜਾਂ ਲਾਭ ਨਹੀਂ ਕਮਾ ਸਕਦੇ।
ਅਜਿਹਾ ਧਨ ਹਮੇਸ਼ਾ ਮੁਸੀਬਤਾਂ ਹੀ ਲਿਆਉਂਦਾ ਹੈ। ਇਸ ਲਈ ਹਮੇਸ਼ਾ ਧਰਮ ਅਤੇ ਇਮਾਨਦਾਰੀ ਦੇ ਰਾਹ ਤੇ ਚੱਲੋ। ਇਸ ਨਾਲ ਹੀ ਤੁਹਾਡਾ ਪਰਿਵਾਰ ਹਮੇਸ਼ਾ ਸੁਖੀ ਰਹੇਗਾ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਮੇਸ਼ਾ ਇਮਾਨਦਾਰੀ ਅਤੇ ਮਿਹਨਤ ਨਾਲ ਕੰਮ ਕਰਨਾ ਚਾਹੀਦਾ ਹੈ। ਪਾਪ ਅਤੇ ਬੁਰਾਈ ਨਾਲ ਕਮਾਇਆ ਹੋਇਆ ਪੈਸਾ ਕਦੇ ਸੁੱਖ ਨਹੀਂ ਦਿੰਦਾ। ਸ਼ੁਰੂ-ਸ਼ੁਰੂ ਵਿੱਚ ਉਹ ਜ਼ਰੂਰ ਚੰਗਾ ਲੱਗਦਾ ਹੈ, ਪਰ ਉਸ ਤੋਂ ਬਾਅਦ ਉਹ ਘਰ ਦੀ ਸੁੱਖ ਅਤੇ ਸ਼ਾਂਤੀ ਸਭ ਖੋਹ ਲੈਂਦਾ ਹੈ। ਪਾਪ ਅਤੇ ਬੇਈਮਾਨੀ ਨਾਲ ਕਮਾਇਆ ਹੋਇਆ ਪੈਸਾ ਜਾਂਦੇ ਸਮੇਂ ਸਭ ਕੁਝ ਨਾਲ ਲੈ ਜਾਂਦਾ ਹੈ। ਅਸੀਂ ਇਸ ਸੰਸਾਰ ਵਿੱਚ ਬਹੁਤ ਸਾਰੇ ਸੇਠਾਂ ਨੂੰ ਭਿਖਾਰੀ ਬਣਦੇ ਵੇਖਿਆ ਅਤੇ ਰਾਜਿਆਂ ਨੂੰ ਰੰਕ ਬਣਦੇ ਦੇਖਿਆ। ਗੁਰਬਾਣੀ ਦੇ ਮੁਤਾਬਕ ਜੇ ਇਨਸਾਨ ਬੇਈਮਾਨ ਹੁੰਦੇ ਹੋਏ ਵੀ ਵਧਦਾ ਫੁੱਲਦਾ ਤਾਂ ਇਹ ਉਸਦੇ ਪਿਛਲੇ ਕਰਮਾਂ ਦਾ ਫਲ ਹੁੰਦਾ ਹੈ। ਜਦੋਂ ਉਸਦੇ ਪਿਛਲੇ ਚੰਗੇ ਕਰਮਾਂ ਦਾ ਹਿਸਾਬ ਬਰਾਬਰ ਹੋ ਜਾਵੇਗਾ ਤਾਂ ਉਸਦੇ ਮੌਜੂਦਾ ਬੀਜੇ ਹੋਏ ਕਰਮ ਉਸਦੇ ਸਾਹਮਣੇ ਆਉਣਗੇ। ਜੇ ਜ਼ਿੰਦਗੀ ਵਿੱਚ ਖੁਸ਼ੀ ਚਾਹੀਦੀ ਹੈ ਤਾਂ ਪਾਪ ਅਤੇ ਬੇਈਮਾਨੀ ਦੀ ਕਮਾਈ ਤੋਂ ਦੂਰ ਰਹਿਣਾ ਚਾਹੀਦਾ ਹੈ। ਗੁਰੂ ਨਾਨਕ ਦੇਵ ਜੀ ਵੀ ਹਮੇਸ਼ਾ ਇਮਾਨਦਾਰੀ ਅਤੇ ਮਿਹਨਤ ਦੀ ਕਮਾਈ ਤੇ ਜ਼ੋਰ ਦਿੰਦੇ ਨੇ। ਆਸ ਹੈ ਕਿ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਈਕ, ਕਮੈਂਟ ਅਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਤੁਹਾਡੇ ਪਿਆਰ ਅਤੇ ਸਨੇਹ ਲਈ ਬਹੁਤ ਬਹੁਤ ਧੰਨਵਾਦ।